ਕੈਂਸਰ ਵਰਗੀ ਬਿਮਾਰੀ ਦਾ ਕਿੱਦਾਂ ਪਤਾ ਲੱਗਦਾ ਕਿ ਬੱਚਾ ਉਸ ਦੀ ਚਪੇਟ 'ਚ ਆ ਚੁੱਕਾ?
ਬੰਬੇ ਹਸਪੀਟਲ ਲੈ ਗਏ, ਜਿੱਥੇ ਦਾ ਟੈਸਟ ਹੋਇਆ ਤੇ ਬਾਇਓਪਸੀ ਹੋਈ ਤੇ ਪਤਾ ਲੱਗਿਆ ਕਿ ਇਹਨੂੰ ਬਰਕਿਟਸ ਲਿੰਫੋਮਾ ਹੈਗਾ ਤੇ ਫੋਰਥ ਸਟੇਜ 'ਚ ਉਹਦੇ ਸਫਰ ਕਰ ਰਿਹਾ।
ਇੰਨਾ ਛੋਟਾ ਬੱਚਾ ਤੇ ਕੀਮੋ ਦੇ ਵਿੱਚੋਂ ਕੀ ਆਸਾਨੀ ਨਾਲ ਨਿਕਲ ਗਿਆ ਜਾਂ ਇਹਨੂੰ ਵੀ ਦਿੱਕਤ ਆਂਦੀ ਸੀ ਜਾਂ ਇਹਨੇ ਕਦੀ ਸ਼ੋਅ ਹੀ ਨਹੀਂ ਕੀਤਾ ਤੁਹਾਨੂੰ?
ਬਹੁਤ ਹੀ ਪੇਨਫੁਲ ਦੌਰ ਸੀ ਜੋ ਜਿਸ ਤੋਂ ਇਹ ਗੁਜ਼ਰਿਆ ਹੈ, ਔਰ ਦਿਨ 'ਚ ਜੋ ਕੀਮੋ ਹੋਣੀ, ਹੋਰ ਦੋ ਚਾਰ ਛੇ ਅੱਠ ਇੰਜੈਕਸ਼ਨਸ ਲੱਗਣੇ, ਉਹ ਅਲੱਗ ਗੱਲ ਸੀ। ਬੱਚੇ ਦੀ ਆਪਣੀ will power strong ਸੀ ਤੇ ਪਰਮਾਤਮਾ ਕਹਿੰਦੇ ਮੁਸੀਬਤ ਦਿੰਦੇ ਤਾਂ ਆਪ ਹੀ ਉਸ ਤੋਂ ਲੜਨ ਦੀ ਸ਼ਕਤੀ ਦਿੰਦੇ, ਬਸ ਉਹ ਅਸੀਂ ਦੇਖਿਆ।
ਇਸ ਸਮੇਂ ਦੌਰਾਨ ਬੱਚੇ ਨੂੰ ਪਤਾ ਸੀ ਕਿ ਉਹ ਐਡੀ ਵੱਡੀ ਬਿਮਾਰੀ ਦੇ ਨਾਲ ਜੂਝਦਾ ਪਿਆ ਆਪ ਹੀ?
ਸਰ, ਜੋ ਉਹਦੀ ਉਮਰ ਸੀ ਨਾ ਸਾਢੇ ਤਿੰਨ ਸਾਲ ਦੀ, ਉਹ ਐਸੀ ਸੀ ਕਿ ਇਹਨੂੰ ਸਰਦੀ ਖਾਂਸੀ, ਵਾਇਰਲ, ਕੈਂਸਰ ਕੋਈ ਅੰਤਰ ਨਹੀਂ ਪਤਾ ਸੀ। ਇਹਨੂੰ ਇਹ ਪਤਾ ਸੀ ਕਿ ਮੈਂ ਬਿਮਾਰ ਹਾਂ। ਜਦੋਂ ਇੱਧਰੋਂ ਗਏ ਨੇ ਮੁੰਬਈ ਤੇ ਉਹਦੀ ਪਹਿਲੀ ਚੀਜ਼ ਇਹੀ ਸੀ ਕਿ ਮੈਂ ਮੁੰਬਈ ਜਾ ਰਿਹਾ, ਮਤਲਬ ਕਿ ਮੈਂ ਸਲਮਾਨ ਖਾਨ ਸਰ ਨੂੰ ਮਿਲਣ ਲਈ ਜਾ ਰਿਹਾ।
ਜਦੋਂ मैं सलमान खान सर के घर पे गया था, उन्होंने मुझे गिफ्ट्स भी दिए थे। उन्होंने पूछा क्या खाओगे बेटा, उसी टाइम मैं घर से ब्रेकफास्ट करके आया था। मैंने कहा सर कुछ नहीं। उनकी फर्स्ट टाइगर जिंदाबाद मुझे बहुत पसंद आई और टू भी बहुत आई।
ਉਹਨੂੰ ਇਹ ਚੀਜ਼ ਦੀ ਪਰਵਾਹ ਨਹੀਂ ਸੀ ਕਿ ਮੈਨੂੰ ਉੱਥੇ ਇੰਜੈਕਸ਼ਨਸ ਲੱਗਣੇ ਨੇ, ਮੇਰੀ ਥੈਰੇਪੀ ਹੋਣੀ, ਮੇਰਾ ਕੁਝ ਹੋਣਾ। ਉਹਨੂੰ ਇਹ ਸੀ ਕਿ ਮੈਂ ਸਲਮਾਨ ਖਾਨ ਸਰ ਨੂੰ ਮਿਲਣ ਲਈ ਜਾ ਰਿਹਾ। ਤੇ ਇਹ ਗੱਲ ਘੁੰਮਦੇ ਘੁਮਾਉਂਦੇ ਸਲਮਾਨ ਸਰ ਕੱਲ ਦੇ ਕੋਲ ਵੀ ਪਹੁੰਚ ਗਈ ਸੀ ਕਿ ਇੱਕ ਛੋਟਾ ਜਿਹਾ ਬੱਚਾ, ਜਿੰਨਾ ਛੋਟਾ ਮਗਰ ਉਸ ਤੋਂ ਡਬਲ ਵੱਡਾ ਮੇਰਾ ਫੈਨ ਹੈ, ਔਰ ਉਹ ਮੁੰਬਈ ਇਸੀ ਆਸ 'ਚ ਆਇਆ ਕਿ ਸ਼ਾਇਦ ਮੈਂ ਸਲਮਾਨ ਸਰ ਨੂੰ ਮਿਲ ਕੇ ਜਾਵਾਂਗਾ।
Janhetaishi, टी आर पी नहीं खरीदते, भरोसा जीतते हैं हम।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi news channel. Cancer cancer ਇੱਕ ਅਜਿਹੀ ਬਿਮਾਰੀ ਹੈ ਜਿਸ ਦਾ ਨਾਂ ਸੁਣਦੇ ਹੀ ਵਿਅਕਤੀ ਇੱਕ ਵਾਰੀ ਪਹਿਲਾਂ ਜ਼ਰੂਰ ਡਰ ਜਾਂਦਾ ਹੈ, ਲੇਕਿਨ ਤੁਹਾਨੂੰ ਲੁਧਿਆਣੇ ਦੇ ਇੱਕ ਅਜਿਹੇ ਬੱਚੇ ਦੇ ਨਾਲ ਅੱਜ ਮਿਲਵਾਉਣ ਜਾ ਰਿਹਾ ਜਿਸ ਨੇ ਕੈਂਸਰ ਵਰਗੀ ਬਿਮਾਰੀ ਨੂੰ ਹਰਾਇਆ। ਬਲਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਬੱਚੇ ਨੂੰ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਇਹ ਦਿੱਕਤ ਆ ਜਾਂਦੀ ਹੈ, ਲੇਕਿਨ ਕਿਸੇ ਨਾ ਕਿਸੇ ਤਰੀਕੇ ਉਹ ਕਈ ਸਾਲਾਂ ਦੇ ਵਿੱਚ ਇਸ ਬਿਮਾਰੀ ਨੂੰ ਹਰਾਉਂਦਾ ਹੈ ਅਤੇ ਉਸ ਤੋਂ ਬਾਅਦ ਅੱਜ ਉਹ ਇਸ ਬਿਮਾਰੀ ਦੇ ਉੱਤੋਂ ਆਪਣੀ ਜਿੱਤ ਹਾਸਿਲ ਕਰ ਚੁੱਕਾ ਹੈ, ਜੋ ਕਿ ਤੁਹਾਨੂੰ ਦੱਸ ਦਈਏ ਲੁਧਿਆਣੇ ਦੇ ਮਾਡਲ ਟਾਊਨ ਐਕਸਟੈਂਸ਼ਨ ਦਾ ਨੌਂ ਸਾਲ ਦਾ ਬੱਚਾ ਜਗਨਵੀਰ ਸਿੰਘ ਹੈ। ਅੱਜ ਉਸ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਾਵਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਦੱਸਿਆ ਜਾ ਰਿਹਾ ਹੈ ਕਿ ਜਗਨਵੀਰ ਜਦੋਂ ਸਾਢੇ ਤਿੰਨ ਸਾਲ ਦਾ ਸੀ ਉਦੋਂ ਉਹਨੂੰ ਸੈਰ ਕਰਦੇ ਹੋਏ ਉਹ ਗਿਰ ਜਾਂਦਾ ਹੈ, ਆਖਿਰ ਉਹ ਕੀ ਮਾਮਲਾ ਸੀ?
ਸਰ, ਫਸਟ ਸੈਪਟੈਂਬਰ ਦੋ ਹਜ਼ਾਰ ਅਠਾਰਾਂ ਨੂੰ ਇਹ ਮੇਰੇ ਦੋ ਬੇਟੇ ਨੇ, ਵੀਰ ਪ੍ਰਤਾਪ ਸਿੰਘ ਵੱਡਾ ਤੇ ਜਗਨਵੀਰ ਸਿੰਘ ਛੋਟਾ, ਤੇ ਦੋਨੋਂ ਹੀ ਆਪਣੇ ਦਾਦੀ ਮਾਂ ਨਾਲ ਵਾਕ ਕਰਨ ਲਈ ਜਾਂਦੇ ਸੀ ਸ਼ਾਮ ਦੇ ਵੇਲੇ ਅਕਸਰ, ਤੇ ਦਾਦੀ ਮਾਂ ਨੂੰ ਪਾਰਕ ਲੈ ਜਾਂਦੇ ਸੀ ਵਾਕ ਕਰਨ ਲਈ। ਤੇ ਇੱਕ ਦਿਨ ਅਚਾਨਕ ਇਹ ਖੇਡਦੇ ਖੇਡਦੇ ਇੱਕ ਝੂਲੇ ਤੋਂ ਸ਼ਾਮ ਦੇ ਵੇਲੇ ਗਿਰ ਗਿਆ ਆਪਣੀ ਪਿੱਠ ਦੇ ਭਾਰ, ਤੇ ਇਹਨੂੰ ਡਰ ਲੱਗ ਗਿਆ ਕਿ ਸ਼ਾਇਦ ਮੇਰੀ ਪਿੱਠ ਦੀ ਕੋਈ ਹੱਡੀ ਟੁੱਟ ਗਈ ਹੈ ਕੁਝ, ਤੇ ਬਸ ਇਹੀ ਮਾਮਲਾ ਸੀ, ਜਦਕਿ ਹੱਡੀ ਹੱਡੀ ਕੁਛ ਨਹੀਂ ਟੁੱਟੀ ਸੀ, ਬਿਲਕੁਲ ਠੀਕ ਠਾਕ ਸੀ। ਮਨ 'ਚ ਫੋਬੀਆ ਆ ਗਿਆ ਸੀ ਹੱਡੀ ਟੁੱਟਣ ਦਾ।
ਤੇ ਫਿਰ ਇਹ ਕੈਂਸਰ ਵਰਗੀ ਬਿਮਾਰੀ ਦਾ ਕਿੱਦਾਂ ਪਤਾ ਲੱਗਦਾ ਕਿ ਬੱਚਾ ਉਸ ਦੀ ਚਪੇਟ 'ਚ ਆ ਚੁੱਕਾ ਹੈ?
ਸਰ, ਉਸ ਤੋਂ ਬਾਅਦ ਨਾ ਦੋ ਦੋ ਤਿੰਨ ਤਿੰਨ ਦਿਨ ਦੀ ਆੜ 'ਚ ਕਦੇ ਇਹਨੂੰ ਹਲਕੀ ਜਿਹੀ ਵੋਮਿਟਿੰਗ ਫੀਲ ਹੋਣੀ, ਜਿਹਦੇ 'ਚ ਸਿਰਫ ਝੱਗ ਬਾਹਰ ਨਿਕਲਣੀ, ਫਿਰ ਇਹਦੀ ਨਿੰਦਰ ਬਹੁਤ ਵਧਣ ਲੱਗ ਗਈ, ਦਿਨ 'ਚ ਅਠਾਰਾਂ ਅਠਾਰਾਂ ਘੰਟੇ ਸੌਣ ਲੱਗ ਗਿਆ ਸੀ, ਬਹੁਤ ਜ਼ਿਆਦਾ।
ਸੌਣ ਲੱਗ ਗਿਆ।
ਮਤਲਬ ਕਿ ਟੀ ਵੀ ਵਾਸਤੇ ਵੀ ਉਠਾਓ, ਬੱਚਿਆਂ ਦੇ ਫੇਵਰੇਟ ਕਾਰਟੂਨ ਹੁੰਦੇ ਨੇ, ਕੁਝ ਖਾਣਾ ਪੀਣਾ ਹੁੰਦਾ, ਨਹੀਂ, ਇਹ ਬਿਲਕੁਲ ਨਹੀਂ ਉੱਠਦਾ ਸੀ। ਇਹਦੀ ਨਿੰਦਰ ਬਹੁਤ ਜ਼ਿਆਦਾ ਵੱਧ ਗਈ ਸੀ, ਜੋ ਸਾਨੂੰ ਲੱਗਿਆ ਕਿ ਕੁਝ ਹੈਗਾ। ਅਸੀਂ ਟੈਸਟ ਬੜੇ ਕਰਾਏ, ਮਗਰ ਨਿਕਲਿਆ ਕੁਝ ਨਹੀਂ ਸੀ ਨੋਰਮਲ ਟੈਸਟ ਸੀ ਇਹਦਾ।
ਤੇ ਫਿਰ ਦੱਸਿਆ ਜਾਂਦਾ ਹੈ ਕਿ ਜਦੋਂ ਇੱਥੋਂ ਦੀ ਮੁੰਬਈ ਗਏ ਆ, ਉੱਥੋਂ ਜਾ ਕੇ ਪਤਾ ਲੱਗਦਾ ਹੈ ਕਿ ਬੱਚੇ ਨੂੰ ਕੈਂਸਰ ਹੋ ਗਿਆ ਸੀਗਾ।
ਸਰ, ਅਸੀਂ ਨਾ ਫਤਿਹਗੜ੍ਹ ਸਾਹਿਬ ਤੀਹ ਸਤੰਬਰ ਨੂੰ ਮੱਥਾ ਟੇਕਣ ਗਏ ਸੀ, ਇਹ ਸੋਚ ਕੇ ਕਿ ਦਵਾ ਤੋਂ ਤੇ ਹਾਰ ਕੇ ਹੁਣ ਦੁਆ ਸ਼ਾਇਦ ਕੰਮ ਆ ਜੇ। ਤੇ ਉੱਥੇ ਵਾਕਈ ਪਰਮਾਤਮਾ ਨੇ ਬੜਾ ਚਮਤਕਾਰ ਦਿਖਾਇਆ ਤੇ ਮੈਂ ਕਹਾਂਗੀ ਬਲੇਸਿੰਗ ਸੀ ਕਿ ਅਚਾਨਕ ਜਗਨਵੀਰ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਤੁਹਾਨੂੰ ਲੱਗੇਗਾ ਇੱਕ ਮਾਂ ਬਲੇਸਿੰਗ ਕਿਉਂ ਕਹਿ ਰਹੀ ਹੈ। ਉਹ ਬਲੇਸਿੰਗ ਕਹਿਣ ਦਾ ਕਾਰਨ ਇਹ ਹੈਗਾ ਕਿ ਸ਼ਾਇਦ ਅਸੀਂ ਹੋਰ ਆਪਣਾ ਟਾਈਮ ਵੇਸਟ ਕਰਦੇ ਰਹਿੰਦੇ ਡਾਇਗਨੋਸ ਕਰਾਉਂਦੇ ਕਰਾਉਂਦੇ ਕਿ ਇਹਨੂੰ ਕੀ ਬਿਮਾਰੀ ਹੈ, ਕੀ ਪ੍ਰੋਬਲਮ ਹੈ, ਕਿਉਂ ਕਦੇ ਵੋਮਿਟ ਕਰਦਾ, ਨਿੰਦਰ ਕਿਉਂ ਵੱਧ ਰਹੀ ਹੈ। ਉਹ ਪਰਮਾਤਮਾ ਨੇ ਇੰਨਾ ਵੱਡਾ ਸਾਨੂੰ ਹਿੰਟ ਦਿੱਤਾ ਕਿ ਇਹਨੂੰ ਬਹੁਤ ਸੀਵੀਅਰ ਪ੍ਰੋਬਲਮ ਹੈ।
ਮਤਲਬ ਜਿਹੜੀ ਪਹਿਲਾਂ ਪਤਾ ਨਹੀਂ ਸੀ ਲੱਗਦੀ ਵੀ, ਉਹ ਰੱਬ ਦੇ ਘਰੇ ਜਾਣ ਤੋਂ ਬਾਅਦ ਅੱਖਾਂ ਦੀ ਰੋਸ਼ਨੀ ਚਲੇ ਜਾਂਦੀ, ਜਿਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਦਿੱਕਤ ਹੋ ਗਈ ਹੈ।
ਹਿੰਟ ਮਿਲਦਾ ਹੈ। ਜੀ ਜੀ ਫਿਰ ਸਾਨੂੰ ਹਜੇ ਇਹ ਵੀ ਨਹੀਂ ਪਤਾ ਸੀ ਕਿ ਇਹਨੂੰ ਟਿਊਮਰ ਹੈ, ਮਗਰ ਅਸੀਂ ਇਹਨੂੰ ਫਿਰ ਮੁੰਬਈ ਲੈ ਗਏ ਤੇ ਕਿਉਂਕਿ ਸਾਨੂੰ ਲੱਗ ਰਿਹਾ ਸੀ ਕਿ ਪ੍ਰੋਬਲਮ ਕੋਈ ਬਹੁਤ ਵੱਡੀ ਹੈ। ਇਹਨੂੰ ਮੁੰਬਈ ਲੈ ਗਏ, ਉੱਥੇ ਬੰਬੇ ਹਸਪੀਟਲ ਲੈ ਗਏ, ਜਿੱਥੇ ਦਾ ਟੈਸਟ ਹੋਇਆ ਤੇ ਬਾਇਓਪਸੀ ਹੋਈ ਤੇ ਪਤਾ ਲੱਗਿਆ ਕਿ ਇਹਨੂੰ ਬਰਕਿਟਸ ਲਿੰਫੋਮਾ ਹੈਗਾ ਤੇ ਫੋਰਥ ਸਟੇਜ 'ਚ ਉਹਦੇ ਸਫਰ ਕਰ ਰਿਹਾ ਹੈ।
ਠੀਕ ਹੈ। ਤੇ ਫਿਰ ਇਲਾਜ ਕਿੱਥੋਂ ਚੱਲਦਾ ਬੱਚੇ ਦਾ?
ਸਰ, ਉਸ ਤੋਂ ਬਾਅਦ ਬਾਇਓਪਸੀ ਤੋਂ ਬਾਅਦ ਇਹਨੂੰ ਟਾਟਾ ਮੈਮੋਰੀਅਲ ਹਸਪੀਟਲ, ਜੋ ਏਸ਼ੀਆ ਦਾ ਬੈਸਟ ਕੈਂਸਰ ਹਸਪੀਟਲ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ ਸੀ। ਫਿਰ ਸੱਤ ਮਹੀਨੇ ਪੰਜ ਦਿਨ ਅਸੀਂ ਉੱਥੇ ਹੀ ਰਹੇ ਹਾਂ। ਉੱਥੇ ਦੀ ਨੌ ਕੀਮੋਜ਼ ਹੋਈਆਂ ਨੇ, ਚਾਰ ਰੇਡੀਏਸ਼ਨਸ ਹੋਈਆਂ ਨੇ ਤੇ ਸਾਡਾ ਪੂਰਾ ਇਲਾਜ A to Z Tata Memorial Hospital Mumbai ਤੋਂ ਹੀ ਹੋਇਆ।
ਤੇ ਨਹੀਂ, ਇੰਨਾ ਛੋਟਾ ਬੱਚਾ ਤੇ ਕੀਮੋ ਦੇ ਵਿੱਚੋਂ ਕੀ ਆਸਾਨੀ ਨਾਲ ਨਿਕਲ ਗਿਆ, ਜਾਂ ਇਹਨੂੰ ਵੀ ਦਿੱਕਤ ਆਉਂਦੀ ਸੀ, ਜਾਂ ਇਹਨੇ ਕਦੀ ਸ਼ੋਅ ਹੀ ਨਹੀਂ ਕੀਤਾ ਤੁਹਾਨੂੰ?
ਸਰ, ਬੋਲਣਾ ਔਰ ਸਹਿਣਾ ਦੋਨਾਂ 'ਚ ਬਹੁਤ ਅੰਤਰ ਹੈ। ਸਾਨੂੰ ਅਗਰ ਕਦੇ ਆਪਣਾ ਨਾਰਮਲ ਬਲੱਡ ਟੈਸਟ ਕਰਾਉਣਾ ਹੋਵੇ ਤਾਂ ਅਸੀਂ ਦੋ ਵਾਰ ਸੋਚਦੇ ਅੱਜ ਬਲੱਡ ਟੈਸਟ ਕਰਾਉਣਾ ਹੈ। ਤੇ ਇਹ ਬੱਚਾ ਹੁੰਦਾ ਸੀ ਜਿਹਦੇ ਸਵੇਰੇ ਇੱਕ ਵਾਰ ਤਿੰਨ ਵਜੇ ਬਲੱਡ ਟੈਸਟ ਹੁੰਦਾ ਸੀ ਦੇਖਣ ਲਈ ਸੁੱਤੇ ਸੁੱਤੇ ਕਿਤੇ ਪਲੇਟਲੇਟਸ ਤਾਂ ਨਹੀਂ ਗਿਰ ਗਏ। ਉਸ ਤੋਂ ਬਾਅਦ ਸ਼ਾਮ ਦੇ ਵੇਲੇ ਦੁਬਾਰਾ ਬਲੱਡ ਟੈਸਟ ਹੁੰਦਾ ਸੀ ਦੇਖਣ ਲਈ ਪਲੇਟਲੇਟਸ ਵਧਦੇ ਕਿ ਨਹੀਂ ਵਧਦੇ।
ਠੀਕ ਹੈ।
ਔਰ ਦਿਨ 'ਚ ਜੋ ਕੀਮੋ ਹੋਣੀ, ਹੋਰ ਦੋ ਚਾਰ ਛੇ ਅੱਠ ਇੰਜੈਕਸ਼ਨਸ ਲੱਗਣੇ, ਉਹ ਅਲੱਗ ਗੱਲ ਸੀ। ਤੇ ਮਤਲਬ ਕਿ ਬਹੁਤ ਹੀ ਪੇਨਫੁਲ ਦੌਰ ਸੀ ਜੋ ਜਿਸ ਤੋਂ ਇਹ ਗੁਜ਼ਰਿਆ ਹੈ। ਮਗਰ ਗੁਰੂ ਰਾਮਦਾਸ ਜੀ ਦੀ ਪੂਰੀ ਕਿਰਪਾ ਰਹੀ, ਬੱਚੇ ਦੀ ਆਪਣੀ will power strong ਸੀ ਤੇ ਪਰਮਾਤਮਾ ਕਹਿੰਦੇ ਮੁਸੀਬਤ ਦਿੰਦੇ ਤਾਂ ਆਪ ਹੀ ਉਸ ਤੋਂ ਲੜਨ ਦੀ ਸ਼ਕਤੀ ਦਿੰਦੇ, ਬਸ ਉਹ ਅਸੀਂ ਦੇਖਿਆ ਹੈਗਾ।
ਤੇ ਨਹੀਂ, ਇਸ ਸਮੇਂ ਦੌਰਾਨ ਬੱਚੇ ਨੂੰ ਪਤਾ ਸੀ ਕਿ ਕੋਈ ਐਡੀ ਵੱਡੀ ਬਿਮਾਰੀ ਦੇ ਨਾਲ ਜੂਝਦਾ ਪਿਆ ਆਪ ਹੀ?
ਸਰ, ਜੋ ਉਹਦੀ ਉਮਰ ਸੀ ਨਾ ਸਾਢੇ ਤਿੰਨ ਸਾਲ ਦੀ, ਉਹ ਐਸੀ ਸੀ ਕਿ ਇਹਨੂੰ ਸਰਦੀ ਖਾਂਸੀ, ਵਾਇਰਲ, ਕੈਂਸਰ ਕੋਈ ਅੰਤਰ ਨਹੀਂ ਪਤਾ ਸੀ। ਇਹਨੂੰ ਇਹ ਪਤਾ ਸੀ ਕਿ ਮੈਂ ਬਿਮਾਰ ਹਾਂ।
ਹੂੰ।
ਤੇ ਉਹ ਪੇਰੈਂਟਸ ਦੇ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਕਿਸੇ ਚੀਜ਼ ਨੂੰ ਕਿੰਨਾ ਵੱਡਾ ਜਾਂ ਕਿੰਨਾ ਛੋਟਾ ਕਰਕੇ ਬੱਚੇ ਦੇ ਅੱਗੇ ਪੇਸ਼ ਕਰਦੇ ਹੋ, ਕਿਉਂਕਿ ਉਹ ਮਾਸੂਮ ਹੁੰਦਾ ਉਸ ਵੇਲੇ। ਤੇ ਸਾਨੂੰ ਇਹ ਗੱਲ ਦੋਨੋਂ ਮੀਆਂ ਬੀਬੀ ਨੂੰ ਪਤਾ ਸੀ ਕਿ ਅਸੀਂ ਇਹਨੂੰ ਜਿੰਨਾ ਵੱਡਾ ਕਰਕੇ ਇਹਨੂੰ ਸ਼ੋਅ ਕਰਾਂਗੇ ਤੇ ਉਹ ਚੀਜ਼ ਇਹ ਦਿਮਾਗ ਤੇ ਉਨੀ ਜ਼ਿਆਦਾ ਹਾਵੀ ਹੋ ਜਾਏਗੀ। ਔਰ ਸਾਰੀ ਮਾਈਂਡ ਗੇਮ ਹੈ, ਮੰਨਿਆ ਜਾਏ ਤੇ ਤੇ ਉਹ ਮਾਈਂਡ ਗੇਮ ਦੇ ਕਰਕੇ ਅਸੀਂ ਸੋਚਿਆ ਸੀ ਕਿ ਅਸੀਂ ਇਹਨੂੰ ਬਹੁਤ ਈਜ਼ੀਲੀ ਔਰ ਈਜ਼ੀ ਫਾਰਮਸ ਦੱਸਿਆ ਕਰਾਂਗੇ। ਜਿਵੇਂ ਮੈਨੂੰ ਪੁੱਛਿਆ ਕਿ ਮੰਮਾ, ਮੇਰੀ ਅੱਖੋਂ ਕੀ ਰੋਸ਼ਨੀ ਕਿਉਂ ਚਲੇ ਗਈ? ਮੈਂ ਕਿਹਾ, ਬੇਟਾ, ਪਰਮਾਤਮਾ ਨਾ ਪੂਰੀ ਦੁਨੀਆ 'ਚ ਦੇਖ ਰਿਹਾ ਸੀ ਕਿ ਇੱਕ ਬੱਚਾ ਹੈਗਾ ਜਿਹਦੇ ਪੇਰੈਂਟਸ ਵੀ ਨਹੀਂ ਹੈ, ਉਹਦੀ ਅੱਖਾਂ ਦੀ ਰੋਸ਼ਨੀ ਵੀ ਨਹੀਂ ਹੈ, ਤਾਂ ਜ਼ਿੰਦਗੀ 'ਚ ਕਿਵੇਂ ਸਰਵਾਈਵ ਕਰੇਗਾ? ਤੇ ਉਹ ਸੋਚ ਰਹੇ ਸੀ ਬਾਬਾ ਜੀ ਕਿ ਐਸਾ ਕੌਣ ਹੈ ਦੁਨੀਆ 'ਚ ਜੋ ਆਪਣੀ ਅੱਖਾਂ ਦੀ ਰੋਸ਼ਨੀ ਫੋਰ ਅ ਟਾਈਮ ਉਸ ਬੱਚੇ ਨੂੰ ਦੇ ਸਕਦਾ ਹੈ, ਇਹੋ ਜਿਹਾ ਕੋਈ ਬਰੇਵ ਬੱਚਾ ਚਾਹੀਦਾ ਹੈ। ਤੇ ਜਗਨਵੀਰ ਆਪਣੇ ਮੂੰਹੋਂ ਕਹਿੰਦਾ ਸੀ ਸਾਢੇ ਤਿੰਨ ਸਾਲ ਦੀ ਉਮਰ 'ਚ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ, ਫਿਰ ਮੇਰੇ ਤੋਂ ਜ਼ਿਆਦਾ ਬਹਾਦਰ ਤੇ ਦੁਨੀਆ 'ਚ ਕੋਈ ਬਾਬਾ ਜੀ ਨੂੰ ਮਿਲਿਆ ਹੀ ਨਹੀਂ ਹੋਏਗਾ ਨਾ ਮੰਮਾ, ਤਾਂ ਹੀ ਉਹਨਾਂ ਨੇ ਮੇਰੀ ਰੋਸ਼ਨੀ ਕਿਸੇ ਹੋਰ ਬੱਚੇ ਨੂੰ ਦਿੱਤੀ ਹੈ। ਸਟਾਰਟਿੰਗ ਤੋਂ ਦੋਨੋਂ ਬੱਚਿਆਂ 'ਚ ਮੇਰੇ ਹੈਲਪਿੰਗ ਕਾਈਂਡ ਨੇਚਰ ਇਹ ਸ਼ੁਰੂ ਤੋਂ ਇਹਨਾਂ ਦਾ ਰਿਹਾ ਕਿ ਅਸੀਂ ਦੂਜਿਆਂ ਦੀ ਮਦਦ ਕਰਨੀ ਹੈ, ਕਿਵੇਂ ਕਰਨੀ ਹੈ। ਇਸ ਮਾਮਲੇ 'ਚ ਇਹ ਬਹੁਤ ਅੱਗੇ ਰਹੇ ਨੇ।
ਤੇ ਮਤਲਬ ਕਿ ਤੁਸੀਂ ਕਹਾਵਤਾਂ ਦੇ ਨਾਲ ਬੱਚੇ ਨੂੰ ਉਸ ਤਰੀਕੇ ਨਾਲ ਢਾਲਦੇ ਰਹੇ ਕਿ ਉਹ ਇਸ ਜਿਹੜੀ ਬਿਮਾਰੀ ਆ ਉਹਦੇ ਨਾਲ ਲੜ ਵੀ ਸਕੇ।
ਬਿਲਕੁਲ ਸਰ, ਇਹ ਮਤਲਬ ਕਿ ਪਰਮਾਤਮਾ ਆਪ ਹੀ, ਇਹ ਬੰਦੇ ਦੀ ਕੁਛ ਵੱਸ ਨਹੀਂ ਹੁੰਦਾ, ਇਹ ਪਰਮਾਤਮਾ ਆਪ ਹੀ ਸ਼ਕਤੀ ਦਿੰਦਾ ਸਭ ਕੁਝ ਕਰਨ ਦੀ ਬੰਦੇ ਨੂੰ, ਤੇ ਉਹ ਆਪ ਹੀ ਸਹਾਈ ਹੋ ਕੇ ਨਾਲ ਨਾਲ ਚੱਲੇ ਨੇ। ਮਗਰ ਬਹੁਤ ਵੱਡਾ ਰੋਲ ਹੁੰਦਾ ਹੈ ਕਿ ਤੁਸੀਂ ਜਿੱਥੇ ਜਾ ਰਹੇ ਹੋ, ਜਿਹੜੇ ਡਿਪਾਰਟਮੈਂਟ 'ਚ ਜਾ ਰਹੇ ਹੋ, ਉਹ ਤੁਹਾਨੂੰ ਕਿਵੇਂ ਪੇਸ਼ ਲੈ ਰਹੇ ਨੇ। ਤੇ ਟਾਟਾ ਹਸਪੀਟਲ ਵਾਲਿਆਂ ਨੇ ਬਹੁਤ ਹੀ ਇਹਦੀ ਕੇਅਰ ਕੀਤੀ, ਬਹੁਤ ਇਹਨੂੰ ਪਿਆਰ ਨਾਲ ਲਿੱਤਾ। ਤੇ ਅੱਜ ਦੀ ਡੇਟ 'ਚ ਵੀ ਮੈਨੂੰ ਇੰਨਾ ਪਤਾ ਹੈ ਕਿ ਡਾਕਟਰਸ ਸਭ ਤੋਂ ਅਖੀਰ 'ਚ ਜਗਨਵੀਰ ਸਿੰਘ ਦੇ ਕੋਲ ਇਹਦਾ ਚੈੱਕਅਪ ਲਈ ਆਉਂਦੇ ਸੀ। ਅਸੀਂ ਕਹਿੰਦੇ ਸੀ, ਸਰ, पहला नंबर बेड जगनबीर का होता है, आप सबसे लास्ट में चेकअप के लिए क्यों आते हैं? सर कहते, जब सबके दर्द सुन सुन के हम थक जाते हैं ना, तो वो दर्द को भुलाने के लिए और अपने अंदर दोबारा एनर्जी लाने के लिए हम जगनबीर के पास आते हैं लास्ट में।
ਮਤਲਬ ਜਗਨਵੀਰ ਹੀ ਇੱਕ ਅਜਿਹਾ ਪੇਸ਼ੈਂਟ ਸੀਗਾ ਉੱਥੇ ਜਿਹੜਾ ਦਰਦ ਨੂੰ ਸਹਿੰਦਾ ਪਿਆ ਸੀ, ਜਦ ਕਿ ਬਾਕੀ ਸਾਰੇ ਦਰਦ ਨਾਲ ਉੱਥੇ ਰੌਲਾ ਪਾਉਂਦੇ ਸੀਗੇ।
ਸਰ, ਅਸਲ 'ਚ ਨਾ ਇਹ ਵੀ ਬੰਦੇ ਦੇ ਵੱਸ 'ਚ ਨਹੀਂ ਹੁੰਦਾ ਜੋ ਦਰਦ ਸਹਿਣਾ ਹੁੰਦਾ ਹੈਗਾ। ਤੇ ਇਹ ਕਹਿ ਸਕਦੇ ਆ ਕਿ ਗੁਰੂ ਰਾਮਦਾਸ ਜੀ ਦੇ ਆਪ ਇਹਦੇ ਤੇ ਕਿਰਪਾ ਸੀ, ਸਾਕਸ਼ਾਤ ਨਾਲ ਸੀ, ਹਰ ਵੇਲੇ ਸੀ, ਤੇ ਜੋ ਇਹ ਹੱਸਦੇ ਹੱਸਦੇ ਪੂਰਾ ਸਭ ਕੁਝ ਸਹਾਰ ਗਿਆ।
ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਜਗਨਵੀਰ ਹੈ ਜੋ ਸਲਮਾਨ ਖਾਨ ਦੇ ਨਾਲ ਮਿਲਦਾ, ਉਹ ਆਖਿਰ ਸਬੱਬ ਕਿੱਦਾਂ ਬਣਿਆ?
ਸਰ, ਜਗਨਵੀਰ ਸਲਮਾਨ ਖਾਨ ਸਰ ਦੇ ਬਹੁਤ ਵੱਡੇ ਫੈਨ ਸੀ ਸ਼ੁਰੂ ਤੋਂ, ਤੇ ਜਦੋਂ ਉਹ ਇੱਧਰੋਂ ਗਏ ਨੇ ਮੁੰਬਈ, ਤੇ ਉਹਦੀ ਪਹਿਲੀ ਚੀਜ਼ ਇਹੀ ਸੀ ਕਿ ਮੈਂ ਮੁੰਬਈ ਜਾ ਰਿਹਾ, ਮਤਲਬ ਕਿ ਮੈਂ ਸਲਮਾਨ ਖਾਨ ਸਰ ਨੂੰ ਮਿਲਣ ਲਈ ਜਾ ਰਿਹਾ। ਉਹਨੂੰ ਇਹ ਚੀਜ਼ ਦੀ ਪਰਵਾਹ ਨਹੀਂ ਸੀ ਕਿ ਮੈਨੂੰ ਉੱਥੇ ਇੰਜੈਕਸ਼ਨਸ ਲੱਗਣੇ ਨੇ, ਮੇਰੀ ਥੈਰੇਪੀ ਹੋਣੀ, ਮੇਰਾ ਕੁਝ ਹੋਣਾ। ਉਹਨੂੰ ਇਹ ਸੀ ਕਿ ਮੈਂ ਸਲਮਾਨ ਖਾਨ ਸਰ ਨੂੰ ਮਿਲਣ ਲਈ ਜਾ ਰਿਹਾ। ਤੇ ਇਹ ਗੱਲ ਘੁੰਮਦੇ ਘੁਮਾਉਂਦੇ ਸਲਮਾਨ ਸਰ ਕੱਲ ਦੇ ਕੋਲ ਵੀ ਪਹੁੰਚ ਗਈ ਸੀ ਕਿ ਇੱਕ ਛੋਟਾ ਜਿਹਾ ਬੱਚਾ, ਜਿੰਨਾ ਛੋਟਾ ਮਗਰ ਉਸ ਤੋਂ ਡਬਲ ਵੱਡਾ ਮੇਰਾ ਫੈਨ ਹੈ, ਔਰ ਉਹ ਮੁੰਬਈ ਇਸੀ ਆਸ 'ਚ ਆਇਆ ਕਿ ਸ਼ਾਇਦ ਮੈਂ ਸਲਮਾਨ ਸਰ ਨੂੰ ਮਿਲ ਕੇ ਜਾਵਾਂਗਾ।
ਤੇ ਸਲਮਾਨ ਖਾਨ ਫਿਰ ਉੱਥੇ ਆਏ ਮੌਕੇ ਤੇ?
ਬਿਲਕੁਲ ਸਰ, ਸਰ ਨੇ ਆਪਣੀ ਕਾਈਂਡਨੈਸ ਦਿਖਾਉਂਦੇ ਹੋਏ ਸੱਤ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਸਡਨਲੀ ਜਗਨ ਦੇ ਬੈੱਡ ਦੇ ਬਗਲ ਤੇ ਆ ਕੇ ਖੜੇ ਹੋ ਗਏ ਤੇ ਕਹਿੰਦੇ, "ਸਰਦਾਰ ਜੀ, ਪਹਿਚਾਨਾ ਕੌਣ?" ਤੇ ਹੀ ਵਾਸ ਸਰਪ੍ਰਾਈਜ਼ਡ, ਕਿਉਂਕਿ ਇਹਨੇ ਕਦੇ ਉਸ ਵੇਲੇ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਸੀ। ਤੇ ਇਹਨੇ ਕਿਹਾ ਕਿ ਸਰ, मैंने तो पहचाना नहीं, आप कौन हो? कहते हैं, वाह, ये कोई बात हुई? सबको बोलते हो कि मैं मुंबई किससे मिलने आया और आज वो तुम्हारे पास आया तो तुम भूल गए। ਤੇ अब कहते, सलमान खान हो आप?
ਤੇ ਕਹਿੰਦੇ ਹੁਣ ਤੇਰੀ ਤਮੰਨਾ ਪੂਰੀ ਹੋ ਗਈ। ਤੇ ਇਹਦੀਆਂ ਵੀ ਅੱਖਾਂ ਭਰ ਗਈਆਂ, ਸਾਡੀਆਂ ਵੀ ਭਰ ਗਈਆਂ। ਕਹਿੰਦੇ ਤਮੰਨਾ ਤਾਂ ਦੇਖਣੇ ਕੀ ਥੀ।
ਮਤਲਬ ਉਸ ਟਾਈਮ ਜਗਨਵੀਰ ਦੇਖ ਨਹੀਂ ਸੀ ਪਾਉਂਦਾ ਪਿਆ।
ਜਗਨਵੀਰ ਨਹੀਂ, ਮਗਰ ਇਹਨੇ ਸਰ ਨੂੰ ਪੂਰਾ ਮਹਿਸੂਸ ਕੀਤਾ, ਸਰ ਨੇ ਵੀ ਆਪਣੇ ਆਪ ਨੂੰ ਪੂਰਾ ਟੱਚ ਕਰਨ ਦਿੱਤਾ, ਜਗਨਵੀਰ ਨੂੰ ਫੀਲ ਕਰਨ ਦਿੱਤਾ। ਫਿਰ ਜਗਨ ਦੀ ਕੀਮੋ ਚੱਲ ਰਹੀ ਸੀ, ਉਸ ਵੇਲੇ ਬਹੁਤ ਪੇਨ ਸੀ ਤੇ ਸਰ ਕਹਿੰਦੇ ਸੀ ਕਿ ਕੀ ਕਰਨਾ ਚਾਹੁੰਦਾ ਜਗਨ, ਮੈਂ ਤੇਰੇ ਲਈ ਕੀ ਕਰ ਸਕਦਾ ਇਸ ਵੇਲੇ? ਤੇ ਜਗਨ ਨੇ ਸਰ ਨੂੰ ਕਿਹਾ, ਸਰ ਆਪ ਨਾ ਮੈਨੂੰ ਖਾਰਿਸ਼ ਕਰ ਦਿਓ, because it belong to Punjab ਤੇ ਪੰਜਾਬੀ ਵਰਡਸ ਯੂਜ਼ ਕਰਦਾ ਸੀ। ਕਹਿੰਦੇ ਸਰ ਆਪ ਕੁਝ ਕਰਨਾ ਹੀ ਹੈ ਨਾ, ਆਪ ਮੇਰੀ ਖਾਰਿਸ਼ ਕਰ ਦਿਓ। ਔਰ ਸਰ ਨੂੰ ਖਾਰਿਸ਼ ਦਾ ਮਤਲਬ ਨਹੀਂ ਪਤਾ ਸੀ। ਸਰ ਕਹਿੰਦੇ ਖਾਰਿਸ਼ क्या होता है? मैं कहा सर ऐसे मजाक कर रहा है। कहते नहीं मैम, मैं इसके लिए यहाँ पे आया हूँ, प्लीज़ बताइए ये क्या बोल रहा है। मैं कहा सर ये आपको ईचिंग करने के लिए बोल रहा है। ਤੇ ਸਾਰਾ ਸਟਾਫ ਹੱਸਣ ਲੱਗ ਗਿਆ ਕਿ ਸਲਮਾਨ ਸਰ ਨੂੰ ਈਚਿੰਗ ਲਈ ਕਹਿ ਰਿਹਾ। ਫਿਰ ਸਰ ਨੇ ਇਹਦੇ ਇੱਥੇ ਬੈਕ ਤੇ ਈਚਿੰਗ ਕੀਤੀ। ਸਰ ਕਹਿੰਦੇ ਹੋਰ ਕੀ ਕਰ ਸਕਦਾ ਜਗਨਵੀਰ ਮੈਂ ਤੇਰੇ ਲਈ, ਅਬ ਔਰ ਬਤਾਓ। ਤੇ ਕਹਿੰਦਾ ਅਬ ਕਰਨੀ ਹੈ ਨਾ ਤਾਂ ਫਿਰ ਇਧਰ ਵੀ ਈਚਿੰਗ ਕਰ ਦੋ ਮੇਰੇ। ਬਸ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦਾ ਅਬ ਆਪ ਜਾਓ, ਕਿਉਂਕਿ ਇਹ ਦਰਦ ਸੀ ਬਹੁਤ। ਸਰ ਕਹਿੰਦੇ ਨੇ ਕਿ ਪਹਿਲੀ ਵਾਰ ਜ਼ਿੰਦਗੀ 'ਚ ਕੋਈ ਦੇਖਿਆ ਬੰਦਾ ਜੋ ਸਲਮਾਨ ਖਾਨ ਨੂੰ ਕਹਿ ਰਿਹਾ ਹੋ ਜਾਓ। ਕਹਿੰਦੇ ਸਰ ਅਸਲ 'ਚ ਮੈਂ ਬਹੁਤ ਪੇਨ 'ਚ ਹਾਂ ਤੇ ਮੈਂ ਹੁਣ ਤੁਹਾਡੇ ਤੋਂ ਹੋਰ ਕੀ ਗੱਲ ਕਰ, ਮੇਰੇ ਸਮਝ ਨਹੀਂ ਆ ਰਹੀ ਹੈ। ਤੇ ਸਰ ਨੇ ਫਿਰ ਉਸ ਵੇਲੇ ਵਾਅਦਾ ਕੀਤਾ ਕਿ ਜਗਨ, ਤੇਰੀ ਤਮੰਨਾ ਜੋ ਮੈਨੂੰ ਦੇਖਣ ਦੀ ਹੈ ਉਹ ਮੈਂ ਪੂਰੀ ਜ਼ਰੂਰ ਕਰਾਂਗਾ। ਮੈਂ ਅੱਲਾ ਤੋਂ ਇਹੀ ਦੁਆ ਕਰਾਂਗਾ ਕਿ ਤੂੰ ਜਲਦੀ ਤੋਂ ਜਲਦੀ ਦੇਖੇਂ ਤੇ ਮੈਂ ਤੈਨੂੰ ਮਿਲਣ ਲਈ ਆਵਾਂ।
ਜਗਨਵੀਰ ਦੇ ਨਾਲ ਗੱਲਬਾਤ ਕਰਾਂਗੇ। ਜਗਨਵੀਰ ਜੀ, ਦੱਸਿਆ ਜਾ ਰਿਹਾ ਕਿ ਤੁਸੀਂ ਉਸ ਤੋਂ ਬਾਅਦ ਚ ਸਲਮਾਨ ਖਾਨ ਨੂੰ ਮਿਲਣ ਵੀ ਉਹਨਾਂ ਦੇ ਘਰੇ ਗਏ ਸੀਗੇ, ਕੀ ਸੀ ਉਹ ਪੂਰਾ ਵਾਕਿਆ?
ਜਦੋਂ मैं सलमान खान सर के घर पे गया था, उन्होंने मुझे गिफ्ट्स भी दिए थे। उन्होंने पूछा क्या खाओगे बेटा? उसी टाइम मैं घर से ब्रेकफास्ट करके आया था। मैंने कहा सर कुछ नहीं।
तो आप उनके घर पे गए थे, उन्होंने खुद बुलाया था?
हाँ जी, फोर ओ क्लॉक शाम के।
ਅੱਛਾ, तो ਸਲਮਾਨ ਖਾਨ ਨਾਲ ਮਿਲਣ ਦਾ ਸਬੱਬ ਕਿੱਦਾਂ ਬਣਿਆ, ਮਤਲਬ ਕਿੱਦਾਂ ਪਸੰਦ ਕਰਦੇ ਸੀ ਤੁਸੀਂ ਉਹਨਾਂ ਨੂੰ?
उनकी फर्स्ट टाइगर जिंदा वन मुझे बहुत पसंद आई और टू भी बहुत आई।
ਠੀਕ ਹੈ, ਇਸ ਲਈ ਪਸੰਦ ਕਰਦੇ ਸੀਗੇ।
हाँ जी, तो क्योंकि उस टाइम मुझे एक्शन बहुत पसंद था, सुपर हीरोज़ एक्शन ये सब।
अच्छा, मतलब उसी सुपर हीरो के चलते ही आप अपनी जो ज़िंदगी की लड़ाई है वो जीते हो, ना?
हाँ जी।
तो नहीं, आगे अब ये लड़ाई तो आपने जीत ली है, आगे और जो बच्चे हैं उनको क्या मैसेज देना चाहोगे?
उनको कहना चाहता हूँ मैं, आप ना इसको अपने माइंड पे मत खेलो, इसको ये हमारे साथ खेल रहा है, आप इसके साथ खेलो। कैंसर के साथ प्ले करो कि आप जैसे कि वीडियो गेम खेल रहे हो।
ਤੇ ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਹਸਪੀਟਲ ਦੇ ਵਿੱਚ ਸੀ ਉਦੋਂ ਦੂਸਰੇ ਬੱਚਿਆਂ ਨੂੰ ਵੀ ਤੁਸੀਂ ਹਸਾਉਂਦੇ ਸੀ, ਉੱਥੇ ਨੱਚਦੇ ਵੀ ਸੀ, ਜਿੱਦਾਂ ਤੁਹਾਡੇ ਮਦਰ ਦੱਸਦੇ ਸੀਗੇ, ਤੁਸੀਂ ਉੱਥੇ ਗਾਣੇ ਵੀ ਗਾਉਂਦੇ ਸੀ ਉਹ।
ਉਹਦੇ ਤਦੋਂ ਮੈਂ ਜੁੜਵਾ ਟੂ ਜਿਹੜੀ ਪਿਕਚਰ ਆਈ ਸੀ, ਉਹਦੇ ਅੰਦਰ ਮੈਂ ਟਨ ਟਨਾ ਟਨ ਟਨ ਟਾਰਾ ਵਿੱਚ ਨੱਚਦਾ ਸੀ।
ਹੂੰ ਤੇ ਬੱਚਿਆਂ ਨੂੰ ਕਿਉਂ ਹਸਾਉਂਦੇ ਕਿ ਬੱਚੇ ਉੱਥੇ ਦਰਦ ਨਾਲ ਰੋਂਦੇ ਸੀਗੇ?
ਹਾਂਜੀ।
ਤੇ ਤੁਸੀਂ ਕਦੋਂ ਹਸਾਉਂਦੇ ਸੀਗੇ?
ਤਾਂ ताकि वो रोए ना और साथ में खुशी खुशी दवाई ले।
ਮੈਮ, ਦੱਸਿਆ ਜਾਂਦਾ ਹੈ ਕਿ ਹੁਣ ਅ, ਜੋ ਜਗਨਵੀਰ ਦੀ ਰੋਸ਼ਨੀ ਵਾਪਿਸ ਆ ਚੁੱਕੀ ਹੈ, ਉਹ ਕਿੰਨੇ ਪਰਸੈਂਟ ਰੋਸ਼ਨੀ ਹੁਣ ਵਾਪਸ ਆ ਚੁੱਕੀ?
ਸਰ, ਸਾਇੰਸ ਦੇ ਹਿਸਾਬ ਨਾਲ ਤੇ ਇਹਦੀ ਵਿਜ਼ਨ ਨਹੀਂ ਹੈ, ਮਗਰ ਤੁਸੀਂ ਜਿਵੇਂ ਸਾਰੇ ਮਿਲੇ ਹੋ, ਜਦੋਂ ਕਿ ਮੈਂ ਕਿਸੇ ਨੂੰ ਨਾ ਦੱਸਾਂ ਕਿ ਜਗਨਵੀਰ ਨੂੰ ਕੋਈ ਪ੍ਰੋਬਲਮ ਹੈ, ਕੋਈ ਇਹ ਮਤਲਬ ਕਿ ਗੈਸ ਵੀ ਨਹੀਂ ਕਰ ਸਕਦਾ ਹੈ। ਇਹ ਨਾਰਮਲ ਇੰਡਸ ਵਰਲਡ ਸਕੂਲ 'ਚ ਪੜ੍ਹ ਰਿਹਾ ਰਾਜਗੜ੍ਹ ਸਟੇਟਸ 'ਚ। ਸਕੂਲ ਦਾ ਵੀ ਬਹੁਤ ਵੱਡਾ ਰੋਲ ਹੈਗਾ ਕਿ ਜਿੱਥੇ ਬਾਕੀ ਸਕੂਲਾਂ ਨੇ ਹੱਥ ਖੜੇ ਕਰਤੇ, ਉੱਥੇ ਸਰ ਨੇ, ਉੱਥੇ ਉਹਨਾਂ ਨੇ ਬੜੇ ਪਿਆਰ ਨਾਲ ਇਹਨੂੰ ਲਿੱਤਾ ਹੈ ਕਿ ਅਗਰ ਤੁਸੀਂ ਇੰਨੀ ਵੱਡੀ ਜੰਗ ਇਕੱਲੇ ਇਹਦੇ ਵਾਸਤੇ ਲੜ ਕੇ ਆ ਸਕਦੇ ਹੋ, ਤੇ ਕੀ ਸਾਡਾ ਪੂਰਾ ਸਕੂਲ ਮਿਲ ਕੇ ਇੱਕ ਬੱਚੇ ਨੂੰ ਪੜ੍ਹਾ ਨਹੀਂ ਸਕਦਾ ਹੈ? ਇਹ ਉਹਨਾਂ ਲਈ ਆਪਣੇ ਲਈ ਇੱਕ ਚੈਲੰਜ ਲਿੱਤਾ ਹੈ ਸਕੂਲ ਨੇ, ਇੰਡਸ ਵਰਲਡ ਸਕੂਲ ਨੇ। ਤੇ ਇਹ ਉੱਥੇ ਨਾਰਮਲ ਬੱਚਿਆਂ ਵਾਂਗ ਪੜ੍ਹ ਰਹੇ ਹੈ, ਬਸ ਫੌਂਟ ਥੋੜ੍ਹਾ ਜਿਹਾ ਵੱਡਾ ਪੜ੍ਹਦਾ ਸਰ, ਤੇ ਸਕੇਟਸ ਕਰਦਾ ਹੈ ਔਰ ਸਾਈਕਲਿੰਗ ਕਰਦਾ, ਸਭ ਕੁਝ ਕਰਦਾ ਜੋ ਇੱਕ ਨਾਰਮਲ ਬੱਚਾ ਕਰਦਾ ਹੈਗਾ।
ਹੁਣ ਕਿੰਨਵੀਂ ਕਲਾਸ ਦੇ ਵਿੱਚ ਬੱਚਾ?
ਮੈਮ, ਹੁਣ ਅਗਲੇ ਹਫਤੇ ਸਾਰੇ ਫਸਟ ਕਲਾਸ 'ਚ ਚੱਲ ਜਾਏਗਾ।
ਤੇ ਦੱਸਿਆ ਜਾਂਦਾ ਹੈ ਕਿ ਅੱਜ ਬੱਚੇ ਨੇ ਦੋ ਮੈਡਲ ਜਿੱਤੇ ਸੀ, ਉਹ ਕਿਸ ਖੇਲਾਂ ਦੇ ਵਿੱਚ ਜਿੱਤੇ ਗਏ ਆ?
ਜਗਨਵੀਰ, ਅੱਜ ਰੇਸ ਹੋਈ ਸੀ। ਮੈਂ ਬੱਚੇ ਨੂੰ ਨਾ ਇੱਕ ਚੀਜ਼ ਸਿਖਾਉਂਦੀ ਹਾਂ ਸਰ, ਜਿੱਤਣਾ ਜ਼ਰੂਰੀ ਨਹੀਂ ਹੈ, ਪਾਰਟੀਸਿਪੇਟ ਕਰਨਾ ਜ਼ਰੂਰੀ ਹੈ, ਕਿਉਂਕਿ ਅਗਰ ਬੱਚੇ ਨੂੰ ਖਾਲੀ ਇੱਕ ਵਾਰ ਜਿੱਤ ਦੀ ਆਦਤ ਪੈ ਜਾਏ ਨਾ, ਤੇ ਉਹ ਜਦੋਂ ਹਾਰਦਾ ਹੈ ਤਾਂ ਫਿਰ ਪੂਰੀ ਬੁਰੀ ਤਰ੍ਹਾਂ ਹਾਰ ਜਾਂਦਾ ਲਾਈਫ ਤੋਂ ਵੀ ਆਪਣੇ।
ਹੂੰ
ਤੇ ਪਾਰਟੀਸੀਪੇਸ਼ਨ ਇੱਕ ਸਪੋਰਟਸਮੈਨਸ਼ਿਪ ਜੋ ਹੁੰਦੀ ਹੈ, ਉਹ ਮੈਂ ਇਹਨੂੰ ਸਿਖਾਉਣਾ ਚਾਹੁੰਦੀ ਹਾਂ ਹਮੇਸ਼ਾ। ਇਹ ਆਪਣੇ ਸਕੂਲ ਦੇ ਹਰ ਫੰਕਸ਼ਨ, ਹਰ ਕੰਪੀਟੀਸ਼ਨ ਪਾਰਟੀਸਿਪੇਟ ਕਰਦਾ ਹੈ ਔਰ ਬਾਬਾ ਜੀ ਦੀ ਕਿਰਪਾ ਨਾਲ ਹਰ ਵਾਰ ਫਸਟ ਜਾਂ ਸੈਕਿੰਡ ਪ੍ਰਾਈਜ਼ ਹੀ ਲੈ ਕੇ ਆਉਂਦਾ ਹੈ।
ਤੇ ਜਿਹੜੇ ਹੋਰ ਬੱਚੇ ਨੇ, ਮੰਨ ਲਓ ਜਿਹੜੇ ਹਸਪੀਟਲ ਦੇ ਵਿੱਚ ਜਗਨਵੀਰ ਸੀਗਾ, ਉੱਥੇ ਵੀ ਇਹ ਦਿੱਕਤ ਦੇ ਨਾਲ ਸਾਹਮਣਾ ਕਰਨਾ ਪੈਂਦਾ ਪਿਆ ਸੀ, ਉਹਨਾਂ ਲਈ ਜਾਂ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਕਿਸੇ ਵੀ ਬਿਮਾਰੀ ਨੂੰ ਇੰਨਾ ਵੱਡਾ ਨਾ ਬਣਾਓ ਕਿ ਉਹ ਤੁਹਾਡੇ ਤੇ ਹਾਵੀ ਹੋ ਜੇ, ਕਿਉਂਕਿ ਸਰੀਰ ਤੋਂ ਪਹਿਲਾਂ ਸਾਨੂੰ ਲੜਾਈ ਆਪਣੇ ਦਿਮਾਗ ਤੋਂ ਲੜਨੀ ਪੈਂਦੀ ਹੈ ਉਸ ਨਾਲ। ਤੇ ਤੁਸੀਂ ਦਿਮਾਗ ਨਾਲ ਲੜੋ ਕਿ together we will and we can make a difference, ਕਿ ਅਗਰ ਅਸੀਂ ਸੋਚ ਲਿਆ ਤੇ ਐਸੀ ਕੋਈ ਦੁਨੀਆ 'ਚ ਚੀਜ਼ ਨਹੀਂ ਹੈ ਜੋ ਅਸੀਂ ਨਹੀਂ ਕਰ ਸਕਦੇ। ਬਾਕੀ ਜੀਣਾ ਮਰਨਾ ਉਹ ਤੇ ਗੁਰਬਾਣੀ 'ਚ ਲਿਖਿਆ, ਮਰਨ ਲਿਖਾਏ ਮੰਡਲ ਮੇ ਆਏ। ਤੇ ਜੋ ਅਗਰ ਤੁਹਾਡੇ ਮਨੋਂ ਡਰ ਹੀ ਖਤਮ ਹੋ ਜਾਏਗਾ ਕਿਸੇ ਚੀਜ਼ ਲਈ, ਫਿਰ ਤੁਸੀਂ ਜਿੱਤੋਗੇ ਜਿੱਤੋਗੇ ਉਸ ਚੀਜ਼ ਤੋਂ।
ਜਿੱਦਾਂ ਕਿ ਤੁਸੀਂ ਜਗਨਵੀਰ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਅਤੇ ਜਗਨਵੀਰ ਜੋ ਬੱਚਾ ਹੈ ਉਸ ਦੇ ਨਾਲ ਵੀ ਗੱਲਬਾਤ ਕੀਤੀ ਕਿ ਜੋ ਇੱਕ ਕੈਂਸਰ ਦੀ ਬਿਮਾਰੀ ਨੂੰ ਹਰਾ ਕੇ ਜਿੱਤਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਉਸਨੇ ਜੋ ਆਪਣੀ ਉਸਦੀ ਇੱਛਾ ਸੀ ਸਲਮਾਨ ਖਾਨ ਨਾਲ ਮਿਲਣ ਦੀ, ਉਹ ਵੀ ਪੂਰੀ ਕੀਤੀ ਅਤੇ ਅੱਜ ਉਹ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਨਾਲ ਮੌਜੂਦ ਹੈ ਅਤੇ ਬਕਾਇਦਾ ਉਸਨੇ ਆਪਣੀ ਪੜ੍ਹਾਈ ਵੀ ਸ਼ੁਰੂ ਕਰ ਲਿੱਤੀ ਹੈ। ਤੁਸੀਂ ਵੀ ਇਸੇ ਤਰੀਕੇ ਦੀਆਂ ਅ, ਜੋ ਕੋਸ਼ਿਸ਼ਾਂ ਨੇ ਉਹ ਜਾਰੀ ਰੱਖੋ ਤਾਂ ਕਿ ਜੋ ਅਜਿਹੀਆਂ ਬਿਮਾਰੀਆਂ ਨੇ ਉਹਨਾਂ ਤੋਂ ਜਿੱਤ ਹਾਸਿਲ ਕੀਤੀ ਜਾ ਸਕੇ। ਇਸ ਮਾਮਲੇ ਸੰਬੰਧੀ ਤੁਹਾਨੂੰ ਨਵੇਂ-ਨਵੇਂ ਅਪਡੇਟ ਦਿੰਦੇ ਰਵਾਂਗੇ। ਜੁੜੇ ਰਹੋ Janhetaishi ਦੇ ਨਾਲ। ਮੈਂ ਰਾਜਦੀਪ ਸੈਣੀ, ਕੈਮਰਾਮੈਨ ਮਨੀਸ਼ ਦੇ ਨਾਲ। ਧੰਨਵਾਦ।